ਤੇ ਸਵੇਰ ਦੇ ਸਵਾ ਪੰਜ ਵੱਜ ਗਏ ਆ, ਆਪਾਂ ਚੱਲੇ ਹਾਂ। ਬਣੇ ਰਹੋ ਸਾਰੇ ਵਲੋਗ ਨਾਲ, ਵੇਖਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਨੂੰ ਵੀ ਦਰਸ਼ਨ ਕਰਾਉਂਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ, ਤੁਸੀਂ ਵੀ ਦਰਸ਼ਨ ਕਰਿਓ, ਹੋਰਾਂ ਨੂੰ ਵੀ ਕਰਾਇਓ। ਚਲੋ ਮਿਲਦੇ ਹਾਂ ਫਿਰ ਅੱਗੇ ਅੱਗੇ। ਸਤਿ ਸ੍ਰੀ ਅਕਾਲ। ਬਾਬਾ ਦੀਪ ਸਿੰਘ ਜੀ। ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ। ਸੋ ਸਵੇਰ ਦਾ ਵੇਲਾ ਬਹੁਤ ਸ਼ਾਂਤਮਈ ਹੁੰਦਾ ਤੇ ਉੱਠ ਕੇ ਵੀ ਵਧੀਆ ਤੇ ਇੱਕ ਦਰਸ਼ਨ ਕਰਕੇ ਹੋਰ ਵਧੀਆ ਲੱਗਦਾ। ਸੋ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਵੀ ਜਾਈਏ ਟਾਈਮ ਨਾਲ ਦਰਸ਼ਨ ਵਧੀਆ ਹੋ ਜਾਂਦੇ, ਨਾਲੇ ਸਾਰਾ ਦਿਨ ਐ ਵਧੀਆ ਖਿੜਿਆ ਰਹਿੰਦਾ ਬਾਬਾ ਜੀ ਦੇ ਦਰਸ਼ਨ। ਚਲੋ ਮਿਲਦੇ ਆ ਜੀ ਅੱਗੇ ਅੱਗੇ, ਬਣੇ ਰਹੋ ਅੱਗੇ ਅੱਗੇ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਹਨੇਰਾ ਹੈ ਹਲੇ। ਚਲੋ ਓਕੇ ਜੀ। ਰਸਤੇ ਵਿੱਚ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਸਮਾਧ, ਇੱਥੇ ਆਪਾਂ ਬਾਹਰੋਂ ਮੱਥਾ ਟੇਕ ਕੇ, ਜਦੋਂ ਵੀ ਆਈ ਜਾਈਦਾ ਇੱਥੇ ਮੱਥਾ ਟੇਕ ਕੇ, ਭਾਵੇਂ ਬਾਹਰੋਂ ਬੰਦਾ ਟੇਕ ਕੇ ਜਾਵੇ, ਆਪਣੇ ਨੇੜੇ ਹੀ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਮਾਧ ਹੈ, ਰੀਠਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ। ਸਵੇਰ ਦਾ ਮੌਸਮ ਵੇਖੋ ਕਿੰਨਾ ਵਧੀਆ, ਸ਼ਾਂਤਮਈ। ਗੁਰਦੁਆਰਾ ਸਾਹਿਬ ਵਿੱਚ ਪਾਠ ਚੱਲ ਰਿਹਾ ਹੈ, ਆਨੰਦਮਈ। ਸੋ ਬਣੇ ਰਹੋ ਅੱਗੇ ਅੱਗੇ, ਚੱਲਦੇ ਹਾਂ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਅੰਮ੍ਰਿਤਸਰ। ਸਵੇਰ ਵੇਲੇ ਵੇਖੋ ਕਿੱਦਾਂ ਮਾਹੌਲ ਚੱਲਾ ਹੈ, ਸ਼ਾਂਤ ਸੜਕਾਂ ਵੇਖੋ, ਸੁੰਨਸਾਨ ਹੈ। ਹੋਰ ਇੱਕ ਦੋ ਘੰਟਿਆਂ ਨੂੰ ਵੇਖ ਇਹੋ ਬਦਲ ਜਾਣੀ ਸੁੰਨਸਾਨ, ਚੀਂ ਚੀਂ ਪੈ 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 ਪੈ। ਆਹ ਜਿਹੜਾ ਟਾਈਮ ਹੈ ਨਾ, ਇਹ ਤੇ ਕਹਿ ਲਓ ਵੀ ਬਹੁਤ ਹੀ ਖੂਬਸੂਰਤ ਸਵੇਰ ਦਾ ਸਮਾਂ ਜਿਹੜਾ, ਇਹਦੇ ਵਿੱਚ ਆਪਾਂ ਸਾਰੇ ਦਿਨ ਦੀ ਪੋਜ਼ੀਟਿਵਿਟੀ ਲੈ ਸਕਦੇ ਹਾਂ। ਇਹ ਟਾਈਮ ਕਿਤੇ ਬੰਦਾ ਇੱਕ ਘੰਟਾ ਆਪਣੇ ਆਪ ਨੂੰ ਦੇ ਲੇ ਸਵੇਰੇ ਸਵੇਰੇ, ਸਾਰਾ ਦਿਨ ਹੀ ਬਹੁਤ ਵਧੀਆ ਲੰਘਦਾ ਬੰਦੇ ਦਾ। ਸਾਰੇ ਕੋਸ਼ਿਸ਼ ਕਰਿਆ ਕਰੋ, ਅਸੀਂ ਵੀ ਕਰਦੇ ਚਲੋ ਜਿੰਨਾ ਸਾਡੇ ਕੋਲ ਹੁੰਦਾ ਹੈ। ਚਲੋ ਅੱਗੇ ਅੱਗੇ ਬਣੇ ਰਹੋ। ਹੁਣ ਅੱਗੇ ਵੀ ਆਪਾਂ ਚੱਲਦੇ ਹਾਂ, ਬਸ ਅੰਮ੍ਰਿਤਸਰ ਪਹੁੰਚ ਗਏ ਹਾਂ, ਬਾਕੀ ਅੱਗੇ ਦੇ ਦਰਸ਼ਨ ਕਰਾਉਣੇ ਤੁਹਾਨੂੰ।
ਵੇਖੋ ਸਵੇਰੇ ਸਵੇਰੇ ਸੰਗਤਾਂ ਦੀ ਫਿਰਦਾ, ਜਿਨ੍ਹਾਂ ਨੇ ਆਉਣਾ ਉਹਨਾਂ ਆਉਣਾ ਹੀ ਆ, ਭਾਵੇਂ ਨੇੜੇ ਆ ਭਾਵੇਂ ਦੂਰ ਹੈ, ਸਮਾਂ ਨਹੀਂ ਵੇਂਹਦੇ। ਇਹ ਸਭ ਸੰਗਤਾਂ ਦੀਆਂ ਗੱਡੀਆਂ ਨੇ, ਸੰਗਤਾਂ ਇੱਥੋਂ ਤੁਰ ਕੇ ਜਾਂਦੀਆਂ, ਜਿੱਥੇ ਜਿੱਥੇ ਜਗ੍ਹਾ ਮਿਲਦੀ ਲੱਗ ਜਾਂਦੀ ਆ। ਆਪਾਂ ਵੀ ਇੱਥੇ ਕਿਤੇ ਲੱਭਦੇ ਹਾਂ। ਇਹ ਰਸ਼ ਵਾ। ਚੱਲ ਲਓ ਜੀ, ਦਰਬਾਰ ਸਾਹਿਬ ਪਹੁੰਚ ਚੁੱਕੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ।
ਮਿਲਿਐ ਸਹਰ ਨਾਮ ਨਾ ਲੇਖਿਓ, ਸੇ ਕਾਹੇ ਜਗੈ ਜਮ ਰਾਜੇ। ਮਾਨਸ ਜਨਮ ਦੁਰਲਭ ਹੈ, ਨਾਨਕ ਸਭ ਜਾਏ।
ਗਿਆ।
ਗੁਣਵੰਤੈ ਹਰਿ ਨਾਮ ਨ ਬੀਜਿਓ, ਅੱਗੇ ਭੁਖਾ ਗਿਆ ਖਾਏ। ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ।
ਕੋਈ ਕਿਸੇ ਸਮਝਣੀ ਚਾਹੀਦੀ, ਸਾਰਿਆਂ ਨੂੰ ਸਮਝਣੀ ਚਾਹੀਦੀ ਹੈ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਵਾਹਿਗੁਰੂ ਵਾਹਿਗੁਰੂ। ਪ੍ਰਸ਼ਾਦ ਦਾਲ, ਗੁੜ ਵਾਲੇ ਚੌਲ, ਦਾਲ, ਪ੍ਰਸ਼ਾਦਾ ਜੀ, ਲੰਗਰ ਚੱਲ ਰਿਹਾ। ਵਾਹਿਗੁਰੂ। ਹਾਂ ਬਾਬਾ ਵਾਹਿਗੁਰੂ। ਸਾਹਮਣੇ ਜੋਤ ਜੋਤ ਬੂਥ ਸੰਗਤ ਦਾ ਭਾਰੀ ਹੈ। ਇੱਥੋਂ ਪ੍ਰਸ਼ਾਦ ਲੈਣਾ ਗੁਰਦੁਆਰਾ, ਤੁਸੀਂ ਵੀ ਲੈ ਸਕਦੇ, ਜਿਹੜਾ ਜਿਹੜਾ ਵੀ ਆਵੇ, ਨਾਲੇ ਦਰਸ਼ਨ ਕਰੇ ਨਾਲੇ ਪ੍ਰਸ਼ਾਦ ਲੈ ਸਕਦਾ। ਜ਼ਰੂਰ ਕਰਿਓ। ਵਾਹਿਗੁਰੂ। ਸੰਗਤ ਵੀ ਆ ਗਿਆ ਹੌਲੀ ਹੌਲੀ। ਵਾਹਿਗੁਰੂ। ਇਹ ਨਵਾਂ ਬਣਿਆ ਹੈ, ਬੜੀ ਸੋਹਣੀ ਬਣਾਈ ਹੋਈ ਇਹਨਾਂ ਨੇ ਸਾਰੀ। ਵਾਹਿਗੁਰੂ। ਨਿਸ਼ਾਨ ਸਾਹਿਬ ਜੀ ਦੇ ਕਰੋ ਦਰਸ਼ਨ ਜੀ। ਵਾਹਿਗੁਰੂ। ਚਰਨ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ। ਹੌਲੀ ਹੌਲੀ ਹੁਣ ਜੀ ਸੰਗਤ ਜੁੜਨੀ ਸ਼ੁਰੂ ਹੋ ਗਈ ਆ ਹੌਲੀ ਹੌਲੀ। ਦੁਪਹਿਰਾਂ ਤੱਕ, ਹੁਣ ਨੌ ਵਜੇ ਆ, ਬਾਰਾਂ, ਦਸ, ਗਿਆਰਾਂ, ਬਾਰਾਂ ਵਜੇ ਤੱਕ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਆ। ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਣੀਆਂ, ਸੰਗਤ ਇਕੱਠੀ ਹੋ ਜਾਣੀ ਆ। ਫਿਰ ਚੁਪਹਿਰਾ ਸਾਹਿਬ ਬਾਰਾਂ ਵਜੇ ਸ਼ੁਰੂ ਹੋ ਜਾਂਦਾ। ਸੰਗਤ ਨੇ ਹਾਜ਼ਰੀਆਂ ਭਰਨੀਆਂ ਹੀ ਆ, ਜਿਨ੍ਹਾਂ ਨੇ ਚੁਪਹਿਰੇ ਕੱਟਣੇ ਆ। ਬਾਕੀ ਸੰਗਤ ਤਾਂ ਹੋਣੀ ਬਹੁਤ ਅੱਗੇ ਅੱਗੇ ਵੀ ਜ਼ਿਆਦਾ ਹੋਏਗੀ ਹੁਣ ਅੱਗੇ ਅੱਗੇ। ਵਾਹਿਗੁਰੂ। ਸੰਗਤ ਜੀ, ਸ਼ੈੱਡ ਦੀ ਸੇਵਾ ਚੱਲ ਰਹੀ ਹੈ, ਚੱਲ ਰਿਹਾ। ਇਹ ਵਾਲਾ ਸ਼ੈੱਡ ਹੈ, ਨਵਾਂ ਪੈ ਰਿਹਾ ਹੈ, ਥੱਲੇ ਦੀ ਸੇਵਾ ਚੱਲ ਰਹੀ ਹੈ। ਬਹੁਤ ਵਧੀਆ ਸੰਗਤ ਵਾਸਤੇ ਦੀ ਸੇਵਾ। ਦਰਸ਼ਨ ਕਰੋ। ਇਹ ਥੱਲੇ ਨਵਾਂ ਬਣ ਰਿਹਾ। ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਗਤ ਜੀ ਹੁਣ ਸੰਗਤ ਜੁੜ ਰਹੀ ਹੈ ਹੁਣ ਹੌਲੀ ਹੌਲੀ। ਦੁਪਹਿਰਾਂ ਤੱਕ ਇਹ ਸਾਰਾ ਹੀ ਫੁੱਲ ਹੋ ਜਾਣਾ ਤੇ ਰੋਡ ਤੇ ਲੰਗਰ ਕੀ ਜੋ ਜੋ ਵੀ ਕਿਸੇ ਦੀ ਸ਼ਰਧਾ ਹੈ, ਸਭ ਕੁਝ ਚੱਲੀ ਜਾਂਦਾ, ਚਾਹ ਦਾ, ਪਕੌੜਿਆਂ ਦਾ, ਜੋ ਵੀ। ਇਹ ਸਾਰੀ ਫੁੱਲ ਹੋ ਜਾਂਦੀ ਪਾਰਕ ਤੇ ਸੰਗਤ ਹੀ ਸੰਗਤ ਹੁੰਦੀ ਜਦੋਂ ਵੀ ਇੱਥੇ ਦੁਪਹਿਰ ਤੱਕ। ਹੋਰ ਅੱਗੇ ਅੱਗੇ ਫਿਰ ਪਤਾ ਨਹੀਂ, ਉਹ ਅੱਗੇ ਟੈਂਟ ਲੱਗੇ, ਉੱਥੇ ਲੰਗਰ ਬਣ ਰਹੇ ਆ। ਵਾਹਿਗੁਰੂ ਜੀ, ਅੱਜ ਕੈਂਪ ਵੀ ਲੱਗ ਰਿਹਾ, ਖੂਨਦਾਨ ਭਾਈ ਕਨ੍ਹਈਆ ਦੀ ਸੇਵਾ। ਜੇ ਕੋਈ ਕਰਾਉਣਾ ਚਾਹਵੇ ਤਾਂ ਕਰਾ ਸਕਦਾ ਜੇ, ਬਾਕੀ ਆਪੋ ਆਪਣੀ ਸ਼ਰਧਾ ਹੈ। ਇੱਧਰ ਵੀ ਸੇਵਾ ਚੱਲ ਰਹੀ, ਜੋੜਾ ਘਰ ਬਾਹਰ ਦਾ ਸ਼ੁਰੂ ਹੋ ਚੁੱਕਾ ਹੈ। ਇਹ ਅੱਜ ਦੇ ਐਤਵਾਰ ਦੇ ਦਿਨ ਯਾਨੀ ਕਿ ਇਹ ਸਾਰਾ ਇੱਥੋਂ ਖਾਲੀ ਕਰਾ ਦਿੰਦੇ, ਇੱਧਰ ਦੀ ਟ੍ਰੈਫਿਕ ਬੰਦ ਹੋ ਜਾਂਦੀ ਹੈ ਤੇ ਸੰਗਤ ਹੀ ਸੰਗਤ ਹੁੰਦੀ ਹੈ ਵਾਹਿਗੁਰੂ ਜੀ ਦੋਨੋਂ ਸਾਈਡ ਐਤਵਾਰ ਦੇ ਦਿਨ। ਇਹ ਅੱਗੇ ਇੱਧਰ ਵਾਹਿਗੁਰੂ ਜੀ ਇੱਥੇ ਲੰਗਰ ਚੱਲ ਰਿਹਾ, ਚਾਹ, ਪਕੌੜੇ, ਸਮੋਸੇ ਸਮੋਸੇ ਦੇ ਆਪਾਂ ਵੀ ਹਿੱਸੇਦਾਰੀ ਪਾ ਲਈ, ਆਪਾਂ ਨੂੰ ਪ੍ਰਸ਼ਾਦ ਮਿਲ ਗਿਆ। ਪੂਰਾ ਜ਼ੋਰ ਚੱਲ ਰਿਹਾ ਇੱਥੇ ਚਾਹ ਦਾ, ਸੇਵਾਦਾਰ ਲੱਗੇ ਹੋਏ ਨੇ, ਸੇਵਾ ਚੱਲ ਰਹੀ ਹੈ ਜੀ ਇੱਧਰ ਪਾਣੀ ਦੀ। ਇੱਧਰ ਸਾਰੇ ਲੰਗਰ ਚੱਲ ਰਿਹਾ, ਇਧਰੋਂ ਕੋਈ ਚੱਲ ਰਿਹਾ, ਕੋਈ ਬਣ ਰਿਹਾ। ਇੱਧਰ ਵੀਰ ਆਪਣਾ ਚਾਹ ਤਿਆਰ ਕਰ ਰਹੇ ਆ, ਇਹਨਾਂ ਦੇ ਹੌਲੀ ਹੌਲੀ ਲੰਗਰ। ਉਸ ਤੋਂ ਬਾਅਦ ਇਹਨਾਂ ਦੀ ਚਾਹ ਚੱਲ ਰਹੀ, ਚਾਹ ਤੜਕੇ ਤੁੜਕੇ ਅਦਰਕ ਚੱਲ ਰਿਹਾ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਵੀ ਇੱਧਰ ਵੀ ਲੰਗਰ ਦੀ ਤਿਆਰੀ ਹੋ ਰਹੀ ਆ। ਯਾਨੀ ਕਿ ਐਤਵਾਰ ਤੇ ਸੰਗਤ ਦਾ ਵੀ ਕੋਈ ਆਪਾਂ ਕਹਿ ਨਹੀਂ ਸਕਦੇ ਤੇ ਲੰਗਰਾਂ ਦਾ ਵੀ ਹਿਸਾਬ ਆਪਾਂ ਲਾ ਨਹੀਂ ਸਕਦੇ।
ਵਾਹਿਗੁਰੂ। ਚਾਹ ਪਕੌੜੇ ਇੱਧਰ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਧਰ ਪਕੌੜਿਆਂ ਦਾ ਲੰਗਰ ਬਣ ਰਿਹਾ ਜੀ, ਚਾਹ ਪਕੌੜੇ ਚੱਲਣਗੇ ਇੱਧਰ ਸੰਗਤ ਵਾਸਤੇ। ਹਾਂਜੀ ਦੋਸਤੋ, ਹੋਰ ਠੀਕ ਠਾਕ? ਹੁਣ ਆਪਾਂ ਦਰਸ਼ਨ ਮੇਲੇ ਕਰਕੇ ਬਾਬਾ ਦੀਪ ਸਿੰਘ ਜੀ ਦੇ ਤੇ ਹੁਣ ਆਪਾਂ ਅੱਗੇ ਚਾਲੇ ਪਾਏ ਆ। ਅੱਗੇ ਇੱਕ ਦੋ ਕੰਮ ਹੈ, ਹੁਣ ਉਹ ਕਰਾਂਗੇ, ਫਿਰ ਮਿਲਦੇ ਹਾਂ ਜੀ ਅੱਗੇ।